ਜਦੋਂ ਦੀ ਸਰਕਾਰ ਬਣੀ ਹੈ, ਸਾਡਾ ਹਮੇਸ਼ਾ ਇਹੀ ਉਪਰਾਲਾ ਰਿਹਾ ਕਿ ਸ਼ਹਿਰ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਹੈ, ਉਹ ਭਾਵੇਂ ਸੜਕਾਂ ਦੀ ਹੋਵੇ ਜਾਂ ਸੀਵਰੇਜ ਦੀ ਹੋਵੇ ਜਾਂ ਹੋਰ ਜਿਹੜੇ ਵੀ ਕੰਮ ਹੈਗੇ ਆ, ਉਹ ਪ੍ਰਾਇਓਰਟੀ ਤੇ ਹੋਣ। ਅੱਜ ਜਿਹੜੀ ਕੋਰਟ ਰੋਡ ਹੈ ਸਾਡੀ, ਇਹਦੀ ਬੜੀ ਮਾੜੀ ਹਾਲਤ ਸੀ। ਕਾਫੀ ਦੇਰ ਤੋਂ ਅਸੀਂ ਪਹਿਲਾਂ ਦੇਖ ਰਹੇ, ਪਹਿਲਾਂ ਪੈਚ ਵਰਕ ਵਗੈਰਾ ਪਿਛਲੀ ਮਿਊਨਿਸਪੈਲਿਟੀ 'ਚ ਹੋਇਆ, ਕਿਉਂਕਿ ਮੇਨਲੀ ਇਹ ਕੰਮ ਮਿਊਨਿਸਪੈਲਿਟੀ ਨੇ ਕਰਾਉਣਾ ਹੁੰਦਾ ਹੈ, ਸਰਕਾਰ। ਛੋਟੀ ਮਾਨਸਾ ਦੇ ਮੋੜ ਤੱਕ ਬਣਾਵਾਂਗੇ ਦੋ ਫੇਜ਼ 'ਚ। ਪਹਿਲੇ ਹੀ ਇਹ ਜਿਹੜੀ ਬਣ ਰਹੀ ਆ ਔਰ ਵਧੀਆ ਕੁਆਲਿਟੀ ਦੀ ਰੋਡ, ਕਿਉਂਕਿ ਪਾਣੀ ਦੀ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਸੀ, ਪਰ ਆਉਣ ਵਾਲੇ ਸਮੇਂ ਤੱਕ ਉਹ ਪਾਣੀ ਦੀ ਪ੍ਰੋਬਲਮ, ਕਿਉਂਕਿ ਸਾਰਾ ਜਿਹੜਾ ਸੀਵਰੇਜ ਦਾ ਸਿਸਟਮ ਹੈ ਉਹ ਸੁਪਰ ਸਕਸ਼ਨ ਨਾਲ ਜਦੋਂ ਸੀਵਰੇਜ ਸੀ ਲਗਭਗ ਉਹਦੀ ਸਫਾਈ ਹੋ ਚੁੱਕੀ ਹੈ। ਜਿਹੜੀਆਂ ਭੀੜੀਆਂ ਗਲੀਆਂ 'ਚ ਉਹ ਮਸ਼ੀਨਾਂ ਨਹੀਂ ਜਾਂਦੀਆਂ, ਉੱਥੇ ਥੋੜ੍ਹੀ ਜਿਹੀ ਦਿੱਕਤ ਹੈ, ਉਹ ਵੀ ਅਸੀਂ ਕਰਵਾ ਰਹੇ ਹਾਂ, ਕਿਉਂਕਿ ਇਹਦੇ ਟੋਟਲ ਰੋਡ ਤੇ ਜਿਹੜਾ ਲਗਭਗ ਸਾਡਾ ਮਤਲਬ 75 ਲੱਖ ਰੁਪਏ ਦੇ ਕਰੀਬ ਖਰਚਾ ਆਊਗਾ। ਜਿਹੜਾ ਪਹਿਲੇ ਫੇਜ਼ 'ਚ ਹੈ, ਇਹ 25 ਲੱਖ ਰੁਪਏ ਦੀ ਲਾਗਤ ਨਾਲ ਬਣੂਗਾ, ਫਿਰ 50 ਦੇ ਕਰੀਬ ਜਿਹੜਾ ਵੀ ਟੈਂਡਰ ਹੋਏਗਾ ਜਿੰਨਾ ਉਹਦੇ ਨਾਲ, ਤਾਂ ਜੋ ਇਹ ਉੱਥੋਂ ਉੱਪਰ ਵਾਲੀ ਰੋਡ ਆਪਣੀ ਸੂਏ ਵਾਲੀ ਹੈ, ਦੇਖੋ, ਉਹ ਤਾਂ ਆਲਰੇਡੀ ਬਣ ਚੁੱਕੀ ਹੈ। ਠੂਠਿਆਂ ਵਾਲੀ ਰੋਡ ਵੀ ਬਣਨੀ ਹੈ ਔਰ ਰਾਮਨ ਸਿਨੇਮੇ ਦੇ ਬੈਕ ਤੇ ਜਿਹੜੀ ਅਗਰਸੈਨ ਮਾਰਗ ਹੈ, ਇਧਰ ਅਗਰਸੈਨ ਭਵਨ ਵਾਲੀ ਹੈ, ਉਹ ਵੀ ਕੰਮ ਸਟਾਰਟ ਹੋ ਚੁੱਕਿਆ ਹੈ। ਮਤਲਬ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿਉਂਕਿ ਅੱਜ ਸਾਡੇ ਮਾਨਸਾ ਦੇ ਬਹੁਤ ਹੀ ਮਿਹਨਤੀ ਅਤੇ ਅਣਥੱਕ ਸਾਡੇ MLA sir ਨੇ ਵਿਜੇ ਸਿੰਗਲਾ ਜੀ, ਉਹਨਾਂ ਨੇ, ਡਾਕਟਰ ਸਾਹਿਬ ਨੇ ਅੱਜ ਇੱਥੇ ਉਦਘਾਟਨ ਕੀਤਾ ਹੈਗਾ ਸਾਡੇ ਕਚਹਿਰੀ ਰੋਡ ਦਾ। ਇਹ ਕਚਹਿਰੀ ਰੋਡ ਜਿਹੜਾ ਸੀ ਬਹੁਤ ਹੀ ਖਸਤਾ ਹਾਲਤ ਵਿੱਚ ਸੀ।
ਅਕਾਲ ਜੀ ਸਾਰਿਆਂ ਨੂੰ। ਦੇਖੋ, ਜਦੋਂ ਦੀ ਸਰਕਾਰ ਬਣੀ ਹੈ, ਸਾਡਾ ਹਮੇਸ਼ਾ ਇਹੀ ਉਪਰਾਲਾ ਰਿਹਾ ਕਿ ਸ਼ਹਿਰ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਹੈ, ਉਹ ਭਾਵੇਂ ਸੜਕਾਂ ਦੀ ਹੋਵੇ ਜਾਂ ਸੀਵਰੇਜ ਦੀ ਹੋਵੇ ਜਾਂ ਹੋਰ ਜਿਹੜੇ ਵੀ ਕੰਮ ਹੈਗੇ ਆ, ਉਹ ਪ੍ਰਾਇਓਰਟੀ ਤੇ ਹੋਣ। ਉਸੇ ਲੜੀ ਤਹਿਤ ਅੱਜ ਜਿਹੜੀ ਕੋਰਟ ਰੋਡ ਹੈ ਸਾਡੀ, ਇਹਦੀ ਬੜੀ ਮਾੜੀ ਹਾਲਤ ਸੀਗੀ। ਕਾਫੀ ਦੇਰ ਤੋਂ ਅਸੀਂ ਪਹਿਲਾਂ ਦੇਖ ਰਹੇ, ਪਹਿਲਾਂ ਪੈਚ ਵਰਕ ਵਗੈਰਾ ਪਿਛਲੀ ਮਿਊਨਿਸਪੈਲਿਟੀ 'ਚ ਹੋਇਆ, ਕਿਉਂਕਿ ਮੇਨਲੀ ਇਹ ਕੰਮ ਮਿਊਨਿਸਪੈਲਿਟੀ ਨੇ ਕਰਾਉਣਾ ਹੁੰਦਾ ਹੈ, ਸਰਕਾਰ ਦੀ ਇੱਕ ਸਪੋਰਟ ਹੁੰਦੀ ਆ। ਔਰ ਉਸੇ ਤਹਿਤ ਹੁਣ ਇਹ ਜਿਹੜਾ ਹੈ RCM 'ਚ ਮਤਲਬ ਜਿਹੜੀ ਆਪਾਂ ਬਣਵਾ ਰਹੇ ਹਾਂ, ਕੋਰਟ ਦੇ ਗੇਟ ਬਾਲ ਭਵਨ ਤੋਂ ਥੋੜ੍ਹਾ ਅੱਗੇ ਲੈ ਕੇ ਛੋਟੀ ਮਾਨਸਾ ਦੇ ਮੋੜ ਤੱਕ ਬਣਾਵਾਂਗੇ ਦੋ ਫੇਜ਼ 'ਚ। ਪਹਿਲੇ ਹੀ ਇਹ ਜਿਹੜੀ ਬਣ ਰਹੀ ਆ ਔਰ ਵਧੀਆ ਕੁਆਲਿਟੀ ਦੀ ਰੋਡ, ਕਿਉਂਕਿ ਪਾਣੀ ਦੀ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਸੀ, ਪਰ ਆਉਣ ਵਾਲੇ ਸਮੇਂ ਤੱਕ ਉਹ ਪਾਣੀ ਦੀ ਪ੍ਰੋਬਲਮ, ਕਿਉਂਕਿ ਸਾਰਾ ਜਿਹੜਾ ਸੀਵਰੇਜ ਦਾ ਸਿਸਟਮ ਹੈ ਉਹ ਸੁਪਰ ਸਕਸ਼ਨ ਨਾਲ ਜਦੋਂ ਦੇ ਸੀਵਰੇਜ ਪਏ ਨੇ ਮਾਨਸਾ 'ਚ, ਪਹਿਲੀ ਵਾਰ 30 ਸਾਲਾਂ 'ਚ ਹੋਇਆ ਕਿ ਮਾਨਸਾ ਦੇ ਅੱਜ ਦੋ ਸੁਪਰ ਸਕਸ਼ਨ ਮਸ਼ੀਨਾਂ ਅੱਜ ਵੀ ਮਾਨਸਾ ਸ਼ਹਿਰ 'ਚ ਚੱਲ ਰਹੀਆਂ ਨੇ ਔਰ ਜਿੰਨਾ ਜਿਹੜਾ ਮੇਨ ਸੀਵਰੇਜ ਸੀ, ਲਗਭਗ ਉਹਦੀ ਸਫਾਈ ਹੋ ਚੁੱਕੀ ਹੈ। ਜਿਹੜੀਆਂ ਭੀੜੀਆਂ ਗਲੀਆਂ 'ਚ ਉਹ ਮਸ਼ੀਨਾਂ ਨਹੀਂ ਜਾਂਦੀਆਂ, ਉੱਥੇ ਥੋੜ੍ਹੀ ਜਿਹੀ ਦਿੱਕਤ ਹੈ, ਉਹ ਵੀ ਅਸੀਂ ਕਰਵਾ ਰਹੇ ਹਾਂ, ਕਿਉਂਕਿ 3 ਕੁ ਮਹੀਨਿਆਂ 'ਚ ਸਾਡਾ ਜਿਹੜਾ ਸੀਵਰੇਜ ਵਾਲਾ ਪ੍ਰੋਜੈਕਟ ਹੈ, ਉਹ ਵੀ ਸਿਰੇ ਚੜ੍ਹ ਜੂਗਾ। ਔਰ ਅੱਜ ਜਿਹੜਾ ਇਹ ਰੋਡ ਹੈ, ਇਹਦੇ ਟੋਟਲ ਰੋਡ ਤੇ ਜਿਹੜਾ ਲਗਭਗ ਸਾਡਾ ਮਤਲਬ 75 ਲੱਖ ਰੁਪਏ ਦੇ ਕਰੀਬ ਖਰਚਾ ਆਊਗਾ। ਜਿਹੜਾ ਪਹਿਲੇ ਫੇਜ਼ 'ਚ ਹੈ, ਇਹ 25 ਲੱਖ ਰੁਪਏ ਦੀ ਲਾਗਤ ਨਾਲ ਬਣੂਗਾ। ਫਿਰ 50 ਦੇ ਕਰੀਬ ਜਿਹੜਾ ਵੀ ਟੈਂਡਰ ਹੋਏਗਾ ਜਿੰਨਾ, ਉਹ ਉਹਦੇ ਨਾਲ, ਤਾਂ ਜੋ ਇਹ ਉੱਥੋਂ ਲੈ ਕੇ ਸੇਂਟ ਜੇਵੀਅਰ ਸਕੂਲ ਤੋਂ ਅੱਗੇ ਔਰ ਸੇਂਟ ਜੇਵੀਅਰ ਸਕੂਲ ਨੂੰ ਜਿਹੜਾ ਜਾਂਦੀ ਸੜਕ ਹੈ, ਰਸਤਾ, ਉਹ ਵੀ ਅਸੀਂ ਬਣਾਵਾਂਗੇ, ਤਾਂ ਜੋ ਉੱਥੇ ਵੀ ਬੱਚਿਆਂ ਨੂੰ ਜਾਣ 'ਚ ਬੜੀ ਦਿੱਕਤ ਆਉਂਦੀ ਸੀ। ਔਰ ਇਹ ਕੋਰਟ ਰੋਡ ਕਿਉਂਕਿ ਮੇਨ ਮਾਨਸਾ ਦੀ ਐਂਟਰੈਂਸ ਆ ਔਰ ਇੱਥੇ ਬੜੀ ਦਿੱਕਤ ਸੀ ਸਾਰੇ ਲੋਕਾਂ ਨੂੰ ਆਉਣ ਦੀ, ਔਰ ਬਹੁਤ ਜਲਦੀ ਉਹ ਪ੍ਰੋਬਲਮ ਹੈ ਜਿਹੜੀ ਸਾਡੀ ਸੋਲਵ।
ਹੁਣ ਤੁਸੀਂ ਮਾਨਸਾ ਦੀ ਐਂਟਰੈਂਸ ਦੀ ਗੱਲ ਕੀਤੀ ਹੈ, ਗ੍ਰੀਨ ਵੈਲੀ ਰੋਡ ਆ, ਉਹਦਾ ਕੰਮ ਕਦੋਂ ਤੱਕ?
ਬਿਲਕੁਲ, ਉਹ ਜੀ ਸਾਰੇ ਟੈਂਡਰ ਹੋ ਚੁੱਕੇ ਆ। ਮਾਨਸਾ ਦੀਆਂ ਜਿੰਨੀਆਂ ਵੀ ਰੋਡਸ ਹੈ, ਮੈਂ ਤੁਹਾਨੂੰ ਇੱਕ ਗੱਲ 'ਚ ਹੀ ਨਿਬੇੜਦਾ, 31 ਮਾਰਚ ਤੋਂ ਪਹਿਲਾਂ ਪਹਿਲਾਂ ਮਾਨਸਾ, ਭਾਵੇਂ ਉਹ ਗ੍ਰੀਨ ਵੈਲੀ ਰੋਡ ਹੋਵੇ, ਭਾਵੇਂ ਉਹ ਉਸ ਤੋਂ ਬਾਅਦ ਜਿਹੜਾ ਹੈ ਜਿੱਥੇ FCI ਵਾਲਾ ਹੈ ਔਰ ਅੱਗੇ ਕਾਲੀ ਮਾਤਾ ਮੰਦਿਰ ਹੈ ਔਰ ਅੰਡਰ ਬ੍ਰਿਜ ਤੋਂ ਲੈ ਕੇ ਮੇਨ ਫਾਟਕ ਤੱਕ, ਉਹ ਵੀ ਡਬਲ ਰੋਡ ਬਣਨੀ। ਉਸ ਤੋਂ ਵਿੱਚ ਜਿੱਥੇ ਪੀਰਖਾਨੇ ਵਾਲੀ ਜਿਹੜੀ ਰੋਡ ਹੈ, ਉਹ ਵੀ ਬਣਨੀ ਹੈ। ਜਿਹੜੀ ਰਮਨ ਸਿਨੇਮੇ ਵਾਲੀ ਹੈ ਛੋਟੀ ਮਾਨਸਾ ਤੋਂ, ਉਹ ਵੀ ਬਣਨੀ ਹੈ। ਔਰ ਜਿਹੜਾ ਉੱਪਰ ਵਾਲੀ ਰੋਡ ਆਪਣੀ ਸੂਏ ਵਾਲੀ ਹੈ, ਦੇਖੋ, ਉਹ ਤਾਂ ਆਲਰੇਡੀ ਬਣ ਚੁੱਕੀ ਹੈ। ਠੂਠਿਆਂ ਵਾਲੀ ਰੋਡ ਵੀ ਬਣਨੀ ਹੈ ਔਰ ਰਮਨ ਸਿਨੇਮੇ ਦੇ ਬੈਕ ਤੇ ਜਿਹੜੀ ਅਗਰਸੈਨ ਮਾਰਗ ਹੈ, ਇਧਰ ਅਗਰਸੈਨ ਭਵਨ ਵਾਲੀ ਹੈ, ਉਹ ਵੀ ਕੰਮ ਸਟਾਰਟ ਹੋ ਚੁੱਕਿਆ ਹੈ। ਮੈਨੂੰ ਲੱਗਦਾ ਕੋਈ ਅਜਿਹੀ ਨਹੀਂ ਰਹਿਣੀ। ਔਰ ਜਿਹੜੀ ਮੇਨ ਗਊਸ਼ਾਲਾ ਰੋਡ ਹੈ ਜਿਹੜੀ, ਉਹ ਵੀ ਅਸੀਂ ਆਉਣ ਮਹੀਨਾ ਡੇਢ ਮਹੀਨੇ ਚ ਉਹਨੂੰ ਵੀ ਇਹ ਹੈ ਕਿ ਉਹਨੂੰ ਵੀ RCC ਦਾ ਬਣਾਵਾਂਗੇ। ਉਹ ਵੀ ਰੋਡ ਬਣ ਰਹੀ ਹੈ ਔਰ ਮਾਨਸਾ ਦੀ ਕੋਈ ਵੀ ਰੋਡ ਅਜਿਹੀ ਰਹਿਣ ਨਹੀਂ ਦੇਵਾਂਗੇ ਜਿਹਦੇ 'ਚ ਦਿੱਕਤ ਆਵੇ। 31 ਮਾਰਚ ਤੋਂ ਪਹਿਲਾਂ ਪਹਿਲਾਂ ਸਾਡਾ ਟੀਚਾ ਹੈ ਕਿ ਮਾਨਸਾ ਦੀਆਂ ਸਾਰੀਆਂ ਸੜਕਾਂ ਨੂੰ ਆਪਾਂ ਓਵਰਹਾਲ ਕਰਕੇ ਬਹੁਤ ਵਧੀਆ ਤੇ ਨਵੀਂ ਤੇ ਵਧੀਆ ਤਕਨੀਕ ਨਾਲ ਬਣਾਵਾਂਗੇ, ਕਿਉਂਕਿ ਹੁਣ ਤੱਕ ਪਾਣੀ ਦੇ ਨਿਕਾਸ ਦੀ ਪ੍ਰੋਬਲਮ ਕਰਕੇ ਅਸੀਂ ਕੁਝ ਸੜਕਾਂ ਦਾ ਜਿਹੜਾ ਨਵੀਨੀਕਰਨ ਜਾਂ ਉਹਨੂੰ ਨਵਾਂ ਨਹੀਂ ਬਣਾ ਸਕੇ। ਹੁਣ ਉਹ ਜਿਹੜੇ ਸੀਵਰੇਜ ਦੇ ਪਾਣੀ ਦੀ ਸਮੱਸਿਆ ਲਗਭਗ ਸਾਡੀ ਹੱਲ ਹੋਣ ਦੇ ਨੇੜੇ ਹੈ, ਕਿਉਂਕਿ 2 ਕੁ ਮਹੀਨਿਆਂ 'ਚ ਜਿਹੜਾ ਕੰਮ ਰਹਿ ਗਿਆ, ਉਹ ਪੂਰਾ ਹੋ ਜਾਊ।
ਹਾਂਜੀ, ਮੇਰਾ ਨਾਮ ਕੁਲਵਿੰਦਰ ਕੌਰ ਮਹਿਤਾ ਹੈ। ਮੈਂ ਐਮਸੀ ਹਾਂ ਵਾਰਡ ਨੰਬਰ 5 ਤੋਂ ਮਾਨਸਾ। ਸਰ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿਉਂਕਿ ਅੱਜ ਸਾਡੇ ਮਾਨਸਾ ਦੇ ਬਹੁਤ ਹੀ ਮਿਹਨਤੀ ਅਤੇ ਅਣਥੱਕ ਸਾਡੇ MLA sir ਨੇ, ਵਿਜੇ ਸਿੰਗਲਾ ਜੀ, ਉਹਨਾਂ ਨੇ, ਡਾਕਟਰ ਸਾਹਿਬ ਨੇ ਅੱਜ ਇੱਥੇ ਉਦਘਾਟਨ ਕੀਤਾ ਹੈਗਾ ਸਾਡੇ ਕਚਹਿਰੀ ਰੋਡ ਦਾ। ਇਹ ਕਚਹਿਰੀ ਰੋਡ ਜਿਹੜਾ ਸੀ ਬਹੁਤ ਹੀ ਖਸਤਾ ਹਾਲਤ ਵਿੱਚ ਸੀਗਾ। ਇੰਨੇ ਮਾੜੇ ਹਾਲਾਤ ਸੀ ਇਸ ਸੜਕ ਦੇ ਕਿ ਲੋਕਾਂ ਨੂੰ ਡਰ ਲੱਗਦਾ ਸੀ ਲੰਘਣ ਵੇਲੇ ਵੀ। ਹੁਣ ਸਾਨੂੰ ਅੱਜ ਡਾਕਟਰ ਸਾਹਿਬ ਨੇ ਇੱਥੇ ਉਦਘਾਟਨ ਕੀਤਾ ਗਿਆ, ਇੱਕ ਨਿਊ ਕੋਰਟ ਰੋਡ ਜਿਹੜਾ ਹੈ ਦੂਹਰੀ ਵਾਰ ਬਣਨ ਜਾ ਰਿਹਾ ਹੈਗਾ। ਸੋ ਸਾਨੂੰ ਵੀ ਜਿਹੜੀਆਂ ਸਾਡੀਆਂ ਉਮੀਦਾਂ ਪੂਰੀਆਂ ਹੋਈਆਂ, ਬਹੁਤ ਖੁਸ਼ੀ ਦੀ ਗੱਲ ਹੈ, ਤਾਂ ਕਿ ਲੋਕਾਂ ਨੂੰ ਰਾਹਤ ਮਿਲੀ। ਸਾਰਾ ਹਰ ਵੇਲੇ ਲੋਕਾਂ ਨੂੰ ਇੱਥੇ ਡਰ ਲੱਗਾ ਰਹਿੰਦਾ ਸੀ ਕਿ ਕੋਈ ਦੁਰਘਟਨਾ ਨਾ ਵਾਪਰ ਜਾਵੇ। ਸੋ ਹੁਣ ਇਹ ਨਵਾਂ ਬਣ ਜਾਏਗੀ ਸੜਕ ਤੇ ਇਹਦੇ ਨਾਲ ਕੀ ਹੈ, ਦੁਰਘਟਨਾਵਾਂ ਤੋਂ ਸਾਨੂੰ ਜਿਹੜਾ ਡਰ ਲੱਗਦਾ ਸੀ, ਉਹ ਵੀ ਨਹੀਂ ਹੋਏਗਾ।